ਭਗਵੰਤ, ਉਹ ਨੋ ਨੋ ਨੋ, ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਂ ਲੈ ਦਿਓ, ਚੀਕ ਮਾਰ ਦਿਓ, ਨਾ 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 ਨਾ, ਉਹਨਾਂ ਦੀ ਗੱਲ ਨਾ ਕਰੋ, ਲੈ, ਲੈ, ਲੈ। ਕਿਉਂਕਿ ਅਸੀਂ ਸੱਚ ਬੋਲਦੇ ਹਾਂ, ਕਿਉਂਕਿ ਅਸੀਂ ਭੇਤ ਖੋਲਦੇ ਹਾਂ, ਤਾਂ ਕਰਕੇ ਡਰਦੇ ਆ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਰੁਪਈਏ ਦਾ ਇਲਜ਼ਾਮ ਨਹੀਂ। ਕੋਈ ਹੈਗਾ? ਕੋਈ ਇਦੋਂ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ, ਦੱਸ ਮੈਨੂੰ ਕੀ ਸਮੱਸਿਆ ਹੈ, ਦੱਸ ਕਿਹੜੇ ਪਿੰਡ ਦੀ ਸਮੱਸਿਆ ਹੈ, ਦੱਸ ਕਿਹੜੇ ਸੀਵਰੇਜ ਦੇ ਢੱਕਣ ਦੀ ਸਮੱਸਿਆ ਹੈ। ਇਹ ਉਹੀ ਬੋਲ ਸਕਦਾ ਜਿਹਦਾ ਜਿਗਰਾ ਹੋਵੇ ਜੀ, ਜਿਹਦੇ ਅੰਦਰ ਸੱਚ ਹੋਵੇ। ਗੁਰੂ ਨਾਨਕ ਸਾਹਿਬ ਨੇ ਸੱਚ ਨੂੰ ਹੀ ਤਾਂ ਲਿਖਿਆ। ਗੁਰੂ ਨਾਨਕ ਸਾਹਿਬ ਨੇ ਉਹਨਾਂ ਨੇ ਕਿਹਾ ਹੀ ਇਹ ਕਿ ਸੱਚ ਤੋਂ ਵੱਡਾ ਕੋਈ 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 ਤੱਥ ਹੀ ਹੈ ਨਹੀਂ ਧਰਤੀ ਤੇ। ਸੋ ਆਪਾਂ ਸਾਡੇ ਤਾਂ ਜੀ ਦਿਮਾਗ 'ਚ ਹੀ ਨਹੀਂ ਆਉਂਦਾ ਇਹੋ ਜਿਹਾ ਕੁਛ। ਅਸੀਂ ਤਾਂ ਮੱਝਾਂ ਦੀਆਂ ਪੂਛਾਂ ਫੜ ਕੇ ਤਾਂ ਟੋਭਿਆਂ 'ਚ ਤਾਰੀਆਂ ਲਾਉਣ ਸਿੱਖੇ ਆ ਜੀ। ਅਸੀਂ ਕਿੱਥੋਂ ਮੁੱਖ ਮੰਤਰੀ? ਇਹ ਤਾਂ ਜਿਉਂਦਾ ਰਵੇ ਕੇਜਰੀਵਾਲ, ਉਹਨੇ ਪਾਰਟੀ ਬਣਾਈ, ਉਹਨੇ ਰਾਮਲੀਲਾ ਗਰਾਊਂਡ 'ਚ, ਸ਼ੂਗਰ ਦਾ ਮਰੀਜ਼ ਹੈ ਜੀ, ਤੇ ਫਿਰ ਵੀ ਪੰਦਰਾਂ ਦਿਨ ਭੁੱਖ ਹੜਤਾਲ। ਡਾਕਟਰ ਕਹਿੰਦੇ ਤੇਰੀ ਜ਼ਿੰਦਗੀ ਖਤਰੇ 'ਚ ਪੈ ਜੇ। ਖਤਰੇ 'ਚ ਕੀ ਹੈ ਜੋ ਦੇਸ਼ ਹੀ ਖਤਰੇ 'ਚ ਹੈ, ਮੈਂ ਮੈਂ ਜ਼ਿੰਦਗੀ 'ਚ ਕੀ? ਆਈਆਰਐਸ ਅਫਸਰ ਹੈ ਜੀ, ਇੰਡੀਅਨ ਰੈਵਨਿਊ ਸਰਵਿਸ ਦਾ ਇਨਕਮ ਟੈਕਸ ਦਾ ਕਮਿਸ਼ਨਰ ਹੈ, ਆਈਆਈਟੀ ਖੜਗਪੁਰ ਤੋਂ ਇੰਜੀਨੀਅਰ ਹੈ। ਇਹ ਕੋਈ ਮੋਦੀ ਵਾਲੀ ਡਿਗਰੀ ਨਹੀਂ ਹੈਗੀ ਵੀ ਜਿਹੜੀ ਇੱਥੇ ਹੁੰਦੀ ਨਹੀਂ ਹੈਗੀ। ਸਾਰੀਆਂ ਡਿਗਰੀਆਂ ਪਈਆਂ ਨੇ, ਉਹਦੀ ਅੱਠਵੀਂ ਨਹੀਂ ਲੱਭਦੀ। ਪਤਾ ਨਹੀਂ ਕਿੱਥੋਂ ਕੀ ਕੀ ਸੁਣਾਈ ਜਾਂਦੇ ਆ। ਉਹ ਇੱਕ ਦਿਨ ਮੈਂ ਸੁਣੀ ਜਾਂਦਾ ਸੀ ਉਥੋਂ, ਉਹ ਕਿੱਥੇ ਸ਼੍ਰੀ ਹਰੀਕੋਟਾ ਚੰਦਰਯਾਨ ਦਾ ਲਾਂਚ ਸੀ, ਪ੍ਰਧਾਨ ਮੰਤਰੀ ਕਹਿੰਦੇ ਬੋਲਣਗੇ। ਮੈਂ ਚਲੋ ਸੁਣਾਂਗੇ ਜੀ, ਦੇਸ਼ ਦਾ ਪ੍ਰਧਾਨ ਮੰਤਰੀ, ਸਾਡਾ ਵੀ ਫ- ਫਰਜ਼ ਬਣਦਾ ਸੁਣੀਏ। ਉਹ ਕਹਿੰਦਾ ਵੀ बहनों भाइयो, ਇਸਰੋ ਸੇ, ਕਿਉਂਕਿ ਆਪਣੀ ਇਸਰੋ ਹੈ ਨਾ ਕੰਪਨੀ, ਜਿਵੇਂ ਉਹਨਾਂ ਦੀ ਨਾਸਾ ਹੈ, ਆਪਣੀ ਇਸਰੋ ਹੈ ਜਿਹੜੀ ਸ਼੍ਰੀ ਹਰੀਕੋਟਾ ਤੋਂ ਲਾਂਚਿੰਗ ਹੁੰਦੀ ਹੈ। ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਕਿਹਾ ਯਾਰ ਐਡਾ ਗੱਪ, ਅੱਠਵੀਂ ਦੀ ਡਿਗਰੀ ਨਹੀਂ ਲੱਭ ਰਹੀ, ਗੱਲਾਂ ਇਸਰੋ ਦੀਆਂ ਕਰ ਰਿਹਾ ਹੈ। ਪੁਰਾਣਾ ਨਾਤਾ ਕਿਵੇਂ ਜੋੜੂਗਾ ਹੁਣ ਇਹ? ਮੈਂ ਜੋੜੂਗਾ ਤਾਂ ਹੈਗਾ, ਇਹ ਬੰਦਾ ਤਾਂ ਜੁਗਾੜੀ ਹੈ। ਮੈਂ ਕਿਹਾ ਜੋੜੂ ਹੁਣ ਇਹ ਕਿਵੇਂ? ਦੱਸੋ ਜੀ ਕਿਵੇਂ ਇਸਰੋ ਸੇ ਪੁਰਾਣਾ ਨਾਤਾ? ਕਹਿੰਦਾ जब मैं स्कूल में पढ़ता था, पढ़ाई में मेरा हाथ तंग था, तीसरी चौथी कक्षा में पढ़ता था, जब मैं स्कूल जाता था तो टीचर कहता था अब तू इसरो में बैठ, अब इसरो में, अब इसरो में, इसलिए इसरो से मेरा पुराना नाता। ਕੀ ਕੁਛ ਪੱਲੇ ਪੈ ਗਿਆ ਓਏ ਮੁਲਕ ਦੇ। ਮੈਂ ਕਿਹਾ ਉਹ ਕੀ ਕੁਛ ਪੱਲੇ ਪੈ ਗਿਆ ਓਏ, ਡਰੀਏ ਡਰੀਏ ਕਰਤਾਰੋਂ ਡਰੀਏ। ਉਹ ਮੈਂ ਕਿਹਾ ਇਹ ਚੱਲਣੇ ਪੈ ਰਹੇ ਨੇ ਹੁਣ, ਦੇਖ ਲਓ ਤੁਸੀਂ। ਉਹ ਆਈਆਈਟੀ ਖੜਗਪੁਰ ਦਾ ਇੰਜੀਨੀਅਰ, ਆਈਆਰਐਸ ਅਫਸਰ, ਧਰਮ ਪਤਨੀ ਵੀ ਆਈਆਰਐਸ ਕਮਿਸ਼ਨਰ, ਇਨਕਮ ਟੈਕਸ ਕਮਿਸ਼ਨ ਦੇ ਬਾਰੇ ਮਸ਼ਹੂਰ ਹੈ ਕਿ ਉੱਥੇ ਚਪੜਾਸੀ ਵੀ ਬੋਰੀਆਂ ਭਰ ਕੇ ਲਿਜਾਂਦੇ ਆ ਨੋਟਾਂ ਦੇ ਚਪੜਾਸੀ, ਤੇ ਕਮਿਸ਼ਨਰ ਦਾ ਤਾਂ ਬੋਰੀਆਂ ਕੀ ਟਰੱਕ ਹੀ ਭਰ ਸਕਦੇ ਸੀ, ਪਰ ਬੰਦੇ ਨੇ ਸਾਰੀਆਂ ਨੌਕਰੀਆਂ ਨੂੰ ਲੱਤ ਮਾਰ ਕੇ ਦੇਸ਼ ਦੇ ਹੱਕ 'ਚ ਖੜ ਕੇ ਖੜ ਗਿਆ। ਆ ਤੁਹਾਡੇ ਸਾਹਮਣੇ ਖੜਾ, ਜੋ ਦੁਨੀਆ ਭਰ ਦੀਆਂ ਜੋ ਦੁਨੀਆ ਭਰ ਦੀਆਂ ਗਾਲਾਂ ਕੇਜਰੀਵਾਲ ਨੂੰ ਪੈ ਰਹੀਆਂ ਨੇ, ਜੋ ਬੀਜੇਪੀ ਨੇ ਉਹ ਆਪਣੀ ਜਿਹੜੀ ਟਰੋਲ ਆਰਮੀ ਜਿਉਂ ਲੱਗਦੇ ਆ ਤੜਕੇ ਉੱਠ ਕੇ ਕੇਜਰੀਵਾਲ ਕੇਜਰੀਵਾਲ, ਇਹਨੂੰ ਅੰਦਰ ਕਰਾਂਗੇ, ਇਹਨੂੰ ਬਾਹਰ ਕਰਾਂਗੇ, ਇਹਨੂੰ ਐਂ ਕਰਾਂਗੇ, ਇਹਨੂੰ ਉਹ ਕਰਾਂਗੇ। ਦੱਸੋ ਜੀ, ਵਿਗਾੜ ਕੀ ਦਿੱਤਾ ਜਨਾਬ ਅਸੀਂ? ਸਾਨੂੰ ਲੋੜ ਕੀ ਸੀ ਜੇ ਇਹ ਚੱਜ ਦੇ ਨਿਕਲ ਆਉਂਦੇ? ਜੇ ਇਹ ਚੱਜ ਦੇ ਨਿਕਲ ਆਉਂਦੇ, ਸਾਨੂੰ ਲੋੜ ਕੀ ਸੀ? ਮੈਂ ਤਾਂ ਕਲਾਕਾਰ ਸੀ, ਸੰਜੀਵ ਅਰੋੜਾ ਵਧੀਆ ਆਪਣੀ ਇੰਡਸਟਰੀ ਚਲਾਉਂਦਾ ਸੀ, ਇਹ ਕਮਿਸ਼ਨਰ ਸੀ, ਕੋਈ ਕੋਈ ਸਾਡਾ ਵਕੀਲ ਸੀ। ਸਾਨੂੰ ਕੀ ਲੋੜ ਸੀ ਵੀ ਆਹ ਪੰਗਿਆਂ 'ਚ ਪੈਣ ਦੀ? ਤੜਕੇ ਉੱਠ ਕੇ ਪੰਜਾਬ ਵਾਲੇ ਮੈਨੂੰ ਗਾਲਾਂ ਦੇਣ ਲੱਗ ਜਾਂਦੇ ਆ, ਬਾਜਵੇ ਹੋਰੀ ਉਹ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਆ। ਕੀ ਕਰੀਏ ਜੀ ਹੁਣ ਦੱਸੋ, ਮੈਂ ਮਾੜਾ ਕੀ ਕਰਤਾ ਸੀ? ਬਸ ਤੜਕੇ ਲੱਗ ਜਾਂਦੇ ਭਗਵੰਤ ਮਾਨ, ਨੋ ਨੋ ਨੋ। ਮੇਰਾ ਨਾਂ ਲੈ ਕੇ ਕਿਸੇ ਵੀ ਲੀਡਰ ਕੋਲੇ ਨਾ ਕੇਜਰੀਵਾਲ ਤੇ ਭਗਵੰਤ ਮਾਨ ਦਾ ਨਾਂ ਲੈ ਦਿਓ, ਚੀਕ ਮਾਰ ਦਿਓ, ਨਾ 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 ਨਾ, ਉਹਨਾਂ ਦੀ ਗੱਲ ਨਾ ਕਰੋ, ਲੈ ਲੈ ਲੈ। ਕਿਉਂਕਿ ਅਸੀਂ ਸੱਚ ਬੋਲਦੇ ਹਾਂ, ਕਿਉਂਕਿ ਅਸੀਂ ਭੇਤ ਖੋਲਦੇ ਹਾਂ, ਤਾਂ ਕਰਕੇ ਡਰਦੇ ਆ। ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਇੱਕ ਰੁਪਈਏ ਦਾ ਇਲਜ਼ਾਮ ਨਹੀਂ। ਕੋਈ ਹੈਗਾ? ਕੋਈ ਇਦੋਂ ਪਹਿਲਾਂ ਮੁੱਖ ਮੰਤਰੀ ਆਇਆ ਜਿਹਨੇ ਮਾਈਕ ਦਿੱਤਾ ਹੋਵੇ ਤੁਹਾਨੂੰ ਕਿ ਤੂੰ ਬੋਲ, ਦੱਸ ਮੈਨੂੰ ਕੀ ਸਮੱਸਿਆ, ਦੱਸ ਕਿਹੜੇ ਪਿੰਡ ਦੀ ਸਮੱਸਿਆ, ਦੱਸ ਕਿਹੜੇ ਸੀਵਰੇਜ ਦੇ ਢੱਕਣ ਦੀ ਸਮੱਸਿਆ? ਇਹ ਉਹੀ ਬੋਲ ਸਕਦਾ ਜਿਹਦਾ ਜਿਗਰਾ ਹੋਵੇ ਜੀ, ਜਿਹਦੇ ਅੰਦਰ ਸੱਚ ਹੋਵੇ। ਗੁਰੂ ਨਾਨਕ ਸਾਹਿਬ ਨੇ ਸੱਚ ਨੂੰ ਹੀ ਤਾਂ ਲਿਖਿਆ। ਗੁਰੂ ਨਾਨਕ ਸਾਹਿਬ ਨੇ, ਉਹਨਾਂ ਨੇ ਕਿਹਾ ਹੀ ਇਹ ਹੈ, ਸੱਚ ਤੋਂ ਵੱਡਾ ਕੋਈ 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 ਤੱਥ ਹੀ ਹੈ ਨਹੀਂ ਧਰਤੀ ਤੇ। ਸੋ।